ਸੁਣਾਉਣ ਦੀ ਲੋੜ ਹੈ, ਕਿਉਂਕਿ ਅੱਜ ਸਭ ਤੋਂ ਵੱਡੀ ਮਾਰ ਪੈ ਰਹੀ। ਹਿੰਦੂ ਆਪਣੇ ਧਰਮ 'ਚ ਪੱਕਾ, ਈਸਾਈ ਆਪਣੇ ਪੱਕਾ, ਮੁਸਲਮਾਨ ਵੀਰ ਆਪਣੇ ਪੰਜ ਨਮਾਜ਼ਾਂ 'ਚ ਪੱਕੇ, ਸਭ ਤੋਂ ਬੁਰਾ ਹਾਲ ਆਪਣਾ ਹੀ ਆ। ਜਿਹੜੀ ਕੌਮ ਬੱਚਾ ਜਨਮ ਤੋਂ ਬਾਅਦ, ਮੇਰੀਆਂ ਮਾਵਾਂ ਬੈਠੀਆਂ, ਤੇਰਾਂ ਚੌਦਾਂ ਦਿਨਾਂ ਬਾਅਦ ਜਨਮ ਸੰਸਕਾਰ ਤੋਂ ਬਾਅਦ ਪਹਿਲਾ ਸੰਸਕਾਰ ਅੰਮ੍ਰਿਤ ਸੰਸਕਾਰ ਹੈ। ਗ੍ਰੰਥੀ ਸਾਡੇ ਘਰੇ ਆਉਂਦਾ ਬਕਾਇਦਾ, ਸਾਡੇ ਬੇਟੀ ਹੋਵੇ ਬੇਟਾ, ਉਹਨੂੰ ਆਪਣੀ ਗੋਦੀ 'ਚ ਬਿਠਾ ਕੇ ਤੇ ਅੰਮ੍ਰਿਤ ਛਕਾਉਂਦਾ। ਬੋਲੋ ਭੈਣੋ, ਛਕਾਇਆ ਕਿ ਨਹੀਂ? ਤੇ ਫਿਰ ਗਿਆ ਕਿਧਰ? ਅੱਜ ਸਾਨੂੰ ਸਾਰਿਆਂ ਨੂੰ ਪ੍ਰਚਾਰ ਤੇ ਇਹ ਕਰਨਾ ਚਾਹੀਦਾ ਸੀ ਦੂਜੇ ਧਰਮਾਂ 'ਚ ਜਾ ਕੇ ਵੀ ਸਾਡਾ ਘਰ ਵੱਡਾ, ਸਾਡੀ ਸਾਰੀ ਜ਼ਿੰਦਗੀ ਆਪਣਿਆਂ ਨੂੰ ਤਰਲੇ ਲੈਂਦਿਆਂ ਲੰਘ ਗਈ ਵੀ ਗਾਤਰਾ ਵੀ ਫਰੀ, ਕਛਹਿਰਾ ਵੀ ਫਰੀ, ਉਹ ਕੁੜਤਾ ਵੀ ਫਰੀ, ਮਿੰਨਤ ਕਰਾ ਲਓ ਤੇ ਗੁਰੂ ਵਾਲੇ ਬਣ ਜਾਓ। ਕਿੰਨੀ ਹੈਰਾਨੀ ਦੀ ਗੱਲ ਹੁੰਦੀ ਜਿਨ੍ਹਾਂ ਦਾ ਜਨਮ ਹੀ ਅੰਮ੍ਰਿਤ ਚੋਂ ਹੋਇਆ, ਜਿਹੜੇ ਬੱਚੇ ਜੰਮਦੇ ਨੂੰ ਗੁੜਤੀ ਅੰਮ੍ਰਿਤ ਦੀ ਦਿੱਤੀ ਗਈ। ਜੇ ਕਿਤੇ ਆਪਾਂ ਪਹਿਰਾ ਸਖਤ ਕੀਤਾ ਹੁੰਦਾ ਤੇ ਅੱਜ ਕਿਸੇ ਮਾਂ ਨੂੰ ਇਹ ਅਰਦਾਸ ਨਾ ਕਰਾਉਣੀ ਪੈਂਦੀ ਕਿ ਮੇਰਾ ਪੁੱਤ ਨਸ਼ਾ ਪੀ ਕੇ ਮਰ ਗਿਆ, ਮੇਰਾ ਪੁੱਤ ਕਿਰਾਏ ਪੈ ਗਿਆ, ਕਿਉਂਕਿ ਅਸੀਂ ਕਿਤੇ ਨਾ ਕਿਤੇ ਕੁੰਭੇ ਬੱਧਾ ਜਲ ਰਹੇ, ਜਲ ਬਿਨ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਮੈਨੂੰ ਇਹ ਨਹੀਂ ਵੀ ਤੁਸੀਂ ਮੈਨੂੰ ਚੰਗਾ ਕਹੋ ਜਾਂ ਪ੍ਰਬੰਧਕ ਕਹਿਣ ਵੀ ਭਾਈ ਸਾਹਿਬ ਤੱਤਾ ਬੋਲ ਗਏ। ਮੈਨੂੰ ਇਹ ਖੁਸ਼ੀ ਜੇ ਆ ਹਜ਼ਾਰ ਦੋ ਹਜ਼ਾਰ ਸੰਗਤ ਵਿੱਚੋਂ ਪੰਜ ਸਿੰਘਾਂ ਨੇ ਵੀ ਆਹ ਬਚਨ ਸੁਣ ਕੇ ਇਹਦੇ ਤੇ ਅਮਲ ਕਰ ਲਿਆ ਤੇ ਆਪਣਾ ਨਾਂ ਲਿਖਿਆ ਜਾਣਾ ਗੁਰੂ ਦੀ ਡੈਰੀ ਤੇ। ਦੋ ਤਰ੍ਹਾਂ ਦੀ ਕਮਾਈ ਬੰਦਾ ਕਰਦਾ ਦੁਨੀਆ 'ਚ, ਇੱਕ ਕਮਾਈ ਆ ਪਈ ਆ, ਇਹਦੇ ਨਾਲ ਆਪਾਂ ਜ਼ਮੀਨ ਲਵਾਂਗੇ, ਕੋਠੀ ਬਣਾਵਾਂਗੇ, ਗੱਡੀ। ਇੱਕ ਕਮਾਈ ਦਰਗਾਹੀ ਆ, ਉਹ ਜਿਹੜੀ ਕਮਾਈ ਭਾਈ ਲੱਦਾ ਜੀ ਨੇ ਕੀਤੀ ਆ, ਉਹ ਉਧਰ ਨੂੰ ਚੱਲ ਗਈ। ਆਖੋ ਸਤਨਾਮ। ਉੱਥੇ ਵੀ ਸਾਡੇ ਵਰਗੇ ਰਾਗੀ ਸਿੰਘ ਗੁਰੂ ਨੇ ਬਿਧ ਬਣਾਉਣੀ ਸੀ, ਭਾਈ ਸੱਤਾ ਤੇ ਬਲਵੰਡਾ ਗੁਰੂ ਘਰ ਦੇ ਕੀਰਤਨੀਏ ਆ। ਅੱਜ ਵੀ ਅਸੀਂ ਇਹ ਗਲਤੀਆਂ ਕਰਦੇ ਹਾਂ। ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀ ਸਿੰਘ ਦੀ, ਆ ਤੁਹਾਡਾ ਕਰਮਾਂ ਵਾਲਿਓ ਲਾਈਵ ਚੱਲਦਾ, ਨੌਜਵਾਨ ਵੀਰਾਂ ਨੂੰ ਮੈਂ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਦਾ ਵੀਰਾਂ ਦੇ, ਜਿਨ੍ਹਾਂ ਨੇ ਉਪਰਾਲਾ ਕੀਤਾ ਵੀ ਗ੍ਰੰਥੀ ਸਿੰਘਾਂ ਨੂੰ ਸਨਮਾਨਿਤ ਕੀਤਾ। ਧੰਨ ਮੇਰੇ ਗੁਰੂ ਹਰਗੋਬਿੰਦ ਸਾਹਿਬ ਦੀ ਮੈਨੂੰ ਯਾਦ ਆ ਰਹੀ ਸੀ ਜਦੋਂ ਮੈਂ ਭਾਈ ਸਾਹਿਬ ਕਹਿੰਦੇ ਵੀ ਤੁਸੀਂ ਸਨਮਾਨ ਦਿਓ, ਸਿਮਰਨੇ ਦਾਸ ਨੂੰ ਫੜਾਏ ਚਾਂਦੀ ਦੇ, ਤੇ ਮੇਰੀ ਸੁਰਤ ਉੱਥੇ ਚਲੇ ਗਈ ਵੀ ਛੇਵੇਂ ਪਾਤਸ਼ਾਹ ਬੈਠੇ ਤੇ ਮਹਾਰਾਜ ਸਾਹਿਬ ਕਹਿੰਦੇ ਸੀ ਕੋਈ japji sahib ਦਾ ਸੁੱਧ ਪਾਠ ਸੁਣਾਵੇ, ਆਖੋ ਸਤਨਾਮ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅੰਦਰ ਇੰਨਾ ਪਿਆਰ ਜਾਗਿਆ, ਜਦੋਂ ਭਾਈ ਗੋਪਾਲਾ ਜੀ japji sahib ਪੜ੍ਹ ਰਹੇ ਸੀ, ਇੰਨੀ ਕੁ ਭਾਵਨਾ ਨਾਲ ਸਿੱਖ ਬਾਣੀ ਪੜ੍ਹ ਰਿਹਾ ਸੀ ਤੇ ਮਹਾਰਾਜ ਸਾਹਿਬ ਉਹਦੇ ਚਿਹਰੇ ਵੱਲ ਵੇਖੀ ਗਏ। ਅੱਜ ਵੀ ਮਹਾਰਾਜ ਲਾਗੇ ਹੀ ਆ, ਦੂਰ ਥੋੜ੍ਹਾ ਕਿਤੇ। ਪਰ ਅਸੀਂ ਜਿਹੜੇ ਆਗੂ ਆ, ਅਸੀਂ ਕਿਤੇ ਨਾ ਕਿਤੇ ਪ੍ਰਕਾਸ਼ ਮਹਾਰਾਜ ਦਾ ਕਰ ਲੈਂਦੇ, ਪਰ ਇਹ ਨਹੀਂ ਸਮਝਦੇ ਬੈਠਾ ਪਿਓ ਲਾਗੇ। ਜੇ ਬੈਠਾ ਸਮਝ ਕੇ ਸੇਵਾ ਕਰਾਂਗੇ, ਅੱਜ ਜ਼ਿੰਮੇਵਾਰੀਆਂ ਚੁੱਕਾਂਗੇ ਤੇ ਕੁਝ ਨਹੀਂ ਹੁੰਦਾ। ਪਰ ਅਸੀਂ ਉਹਨੂੰ ਬਿਠਾ ਦਿੰਨੇ ਚੰਦੋਏ ਥੱਲੇ, ਪਰ ਸਮਝਦੇ ਨਹੀਂ ਵੀ ਹੈਗਾ ਵਾ। ਜੇ ਸਮਝ ਗਏ ਤੇ ਅਜੇ ਵੀ ਕੌਮ ਚੜ੍ਹਦੀ ਕਲਾ, ਕੁਝ ਨਹੀਂ ਹੋਣਾ।
ਤੁਮਾਰੇ ਸੱਚੇ ਪਾਤਸ਼ਾਹ ਇੰਨੇ ਕੁ ਦਿਆਲ ਹੋਏ, ਸਿੱਖ ਬਾਣੀ ਪੜ੍ਹੀ ਜਾਵੇ ਤੇ ਹਜ਼ੂਰ ਕਹਿੰਦੇ ਅੱਜ ਗੁਰਤਾ ਗੱਦੀ ਦੇ ਦੇਣੀ। ਆਖੋ ਸਤਨਾਮ। ਕਿੱਡੀ ਵੱਡੀ ਭੇਟਾ। ਮਹਾਰਾਜ ਨੇ ਪੂਰੀ ਅੰਦਰ ਭਾਵਨਾ ਸੀ ਵੀ ਅੱਜ ਇਹਨਾਂ ਨੂੰ ਤਖਤੀ ਦੇ ਦੇਣਾ ਬਾਬੇ ਨਾਨਕ ਦਾ। ਆ ਸੁਣਿਆ ਸੀ ਵੀਰ ਕਬੱਡੀ ਵਾਲੇ ਜਾਂ ਸਿੰਗਰਾਂ ਨੂੰ ਸਨਮਾਨ ਹੁੰਦਾ ਏ, ਅੱਜ ਮੈਂ ਆਪਣੇ ਹੱਥੀਂ ਸੁਭਾਗੇ ਸਮੇਂ ਨੂੰ ਇਹ ਸਮਝਦਾ ਵੀ ਅੱਜ ਇਹ ਪ੍ਰਬੰਧਕਾਂ ਦਾ ਨਗਰ ਦਾ ਮੈਂ ਰਿਣੀ ਹੋਵਾਂਗਾ ਵੀ ਅੱਜ ਗੁਰੂ ਕੇ ਵਜ਼ੀਰਾਂ ਨੂੰ ਆਪਾਂ ਰਲ ਕੇ ਸੇਵਾ ਦਰਗਾਹੀ ਹੈ। ਲੋਕੀ ਜੋ ਮਰਜ਼ੀ ਕਹੀ ਜਾਣ, ਲੋਕਾਂ ਦੇ ਪਿੱਛੇ ਨਹੀਂ ਲੱਗੀਦਾ। ਉਹ ਅੱਜ ਉਸ ਮਹਾਂਪੁਰਖ ਦੇ ਕੋਲ ਬੈਠੇ ਜਿਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ। ਇੱਥੇ ਕਈ ਬੰਦੇ ਗੁਰੂ ਵਾਲੇ ਬਣਨਾ ਚਾਹੁੰਦੇ ਤੇ ਇਸੇ ਗੱਲੋਂ ਡਰੀ ਜਾਂਦੇ, ਬਾਬਾ ਜੀ ਲੋਕੀ ਗੱਲਾਂ ਬੜੀਆਂ ਕਰਦੇ, ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਏਡੇ ਨਖਾਫਣੇ। ਇੱਕ ਵੀਰ ਵਿਚਾਰਾ ਸ਼ਰਾਬ ਪੀਂਦਾ ਸੀ, ਚਿੱਟੇ ਤੇ ਵੀ ਲੱਗ ਗਿਆ, ਉਹਨੂੰ ਇਹੋ ਜਿਹੀ ਕਥਾ kirtan ਚੋਂ ਸੱਟ ਵੱਜੀ, ਉਹਨੇ ਦਾੜਾ ਕੇਸ ਰੱਖ ਲਿਆ ਤੇ ਅੰਮ੍ਰਿਤ ਛਕ ਲਿਆ। ਤੇ ਉਹ ਗੁਰਦੁਆਰੇ ਰੋਜ਼ ਆਉਂਦਾ ਤੇ ਚੌਰ ਕਰਦਾ ਤੇ ਇੱਕ ਉੱਠ ਕੇ ਕਹਿੰਦਾ ਲੈ ਹੁਣ ਚੌਰ ਤੇ ਉਹ ਲਾਏ ਜਿੰਨਾ ਨੌ ਸੌ ਚੂਹਾ ਖਾਧਾ। ਵੇਖੋ ਕਿੱਡੀ ਮਾੜੀ ਗੱਲ ਹੈ। ਉਹਦੇ ਕੰਨੀ ਪਈ ਤੇ ਮੈਨੂੰ ਕਹਿੰਦਾ ਭਾਈ ਸਾਹਿਬ ਮੈਂ ਘਰੇ ਸੇਵਾ ਸਿਮਰਨ ਕਰੂੰ, ਮੈਂ ਗੁਰਦੁਆਰੇ ਨਹੀਂ ਆਉਣਾ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਮੈਨੂੰ ਕਿਸੇ ਨੇ ਸੰਗਤ ਚੋਂ ਇਦਾਂ ਕਿਹਾ, ਲੈ ਕੱਲ੍ਹ ਦਿਹਾੜੀ ਆਹ ਕੁਝ ਕਰਦੇ ਫਿਰਦੇ ਸੀ ਕਰਤੂਤਾਂ ਤੇ ਅੱਜ ਵੱਡੇ ਜਥੇਦਾਰ ਬਣੇ ਆ। ਮੈਂ ਕਿਹਾ ਵੀ ਤੂੰ ਇਹਨਾਂ ਵੱਲੇ ਵੇਖਣਾ ਕਿ ਬਾਪੂ ਵੱਲੇ? ਕਹਿੰਦਾ ਮੈਂ ਭਾਈ ਸਾਹਿਬ ਸਮਝਿਆ ਨਹੀਂ। ਮੈਂ ਕਿਹਾ ਇਹ ਜਿਹੜੇ ਲੋਕ ਆ ਨਾ, ਬਾਬਾ ਅਤਰ ਸਿੰਘ ਕਹਿੰਦੇ ਖੱਚਰ ਦੀ ਨਿਆਈ ਹੈ, ਪਿੱਛੋਂ ਦੀ ਲੰਘੋਗੇ ਤੇ ਦਲੱਤਾ ਮਾਰਦੀ ਹੈ ਤੇ ਅੱਗੋਂ ਦੀ ਦੰਦੀ ਵੱਢਦੀ ਹੈ। ਇਹਨਾਂ ਨਿਕੰਮਿਆਂ ਨੇ ਨਾ ਆਪ ਕਰਨਾ ਨਾ ਕਿਸੇ ਨੂੰ ਕੋ ਕਰਨ ਦੇਣਾ। ਹਰ ਬੰਦੇ ਚ ਔਗਣ ਹੁੰਦੇ ਜੀ, ਹਰ ਬੰਦੇ ਤੋਂ ਗਲਤੀਆਂ ਹੁੰਦੀਆਂ, ਇੱਕ ਪੂਰਾ ਤੇ ਸੱਚਾ ਸੁੱਚਾ ਆਪ ਸਤਿਗੁਰੂ ਹੈ। ਮੈਂ ਕਿਹਾ ਵੀ ਤੂੰ ਛੱਡ ਦੇਣੀ ਸੇਵਾ? ਕਹਿੰਦੇ ਜੀ ਮੈਨੂੰ ਸੱਟ ਲੱਗੀ ਆ, ਮੈਨੂੰ ਗੱਲ ਬੜੀ ਵੱਡੀ ਕੀ, ਮੈਂ ਗੁਰਦੁਆਰੇ ਨਹੀਂ ਆਇਆ ਕਰਨਾ। ਮੈਂ ਕਿਹਾ ਭਲਿਆ ਜਿਸ ਸਤਿਗੁਰੂ ਤੇ ਤੂੰ ਚੌਰ ਸਾਹਿਬ ਕਰਨ ਦਿਆਂ ਸ੍ਰਿਸ਼ਟੀ ਦਾ ਮਾਲਕ ਹੈ, ਜਿੱਦਣ ਆਪਾਂ ਅਕਾਲ ਚਲਾਣਾ ਕਰਨਾ ਏ, ਇਹ ਉਹ ਪਾਤਸ਼ਾਹੀ ਜੋਤ ਜਗਨ ਦਈ ਹੈ ਜਿਹੜੀ ਕਹਿੰਦੀ ਨਾਨਕ ਕੱਚੜਿਆਂ ਸਿਉ ਤੋੜ। ਛੱਡ ਇਹਨਾਂ ਦਾ ਖਹਿੜਾ, ਇਹਨਾਂ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ। ਆਖੋ ਸਤਨਾਮ। ਇਹ ਦੁਨੀਆ ਉਹੋ ਹੀ ਹੈ, ਮਹਾਤਮਾ ਗਾਂਧੀ ਨੇ ਗੁਰੂ ਗੋਬਿੰਦ ਸਿੰਘ ਨੂੰ ਭੁੱਲੜ ਕਹਿਤਾ ਹੈ। ਇਹ ਕੁਆਲਿਟੀ ਵਿੱਚ ਹੀ ਆਉਣੀ ਹੈ, ਇੱਧਰ ਨਹੀਂ ਵੇਖਣਾ। ਤਾਂ ਸ਼ਬਦ ਉਚਾਰਨ ਕਰਨੇ ਪਏ, ਨਾਨਕ ਦੁਨੀਆ ਕੈਸੀ ਹੋਈ। ਸਾਲਕ ਮਿਤ ਨਾ ਰਹਿਓ ਕੋਈ ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਇਹ ਖੇਡਾਂ ਮਾਇਆ ਦੀ ਖੁਆਰੀ ਦੀਆਂ ਨੇ। ਉਹ ਸਿੱਖ ਦਾ ਮਨ ਭਰਿਆ, ਕਹਿੰਦਾ ਭਾਈ ਸਾਹਿਬ ਧੰਨਵਾਦ, ਮੈਂ ਅੱਜ ਟੁੱਟ ਗਿਆ ਸੀ, ਮੈਂ ਸੱਚੀ ਸੇਵਾ ਛੱਡਣੀ। ਮੈਂ ਕਿਹਾ ਗੁਰੂ ਨਹੀਂ ਛੱਡੀਦਾ ਹੁੰਦਾ, ਕੋਈ ਨਹੀਂ ਕਰ ਲੈਂਦੇ ਬਚਨ, ਬਾਣੀ 'ਚ ਲਿਖਿਆ ਹੋਇਆ ਏ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਕਿ ਜਿੰਨੀ ਮਰਜ਼ੀ ਕੋਈ ਨਿੰਦਿਆ ਕਰੇ ਆਪਣਾ ਗੁਣ ਨਹੀਂ ਗਵਾਉਣਾ। ਸੋ ਕਿਤੇ ਨਾ ਕਿਤੇ ਭਾਈ ਸੱਤਾ ਬਲਵੰਡਾ ਜੀ ਤੋਂ ਇਹ ਗਲਤੀ ਹੋਈ। ਹਜ਼ੂਰੀਏ ਕੀਰਤਨੀਏ ਸੀ ਮਹਾਰਾਜ ਦੇ, ਹਰ ਵੇਲੇ ਕੋਲੇ ਰਹਿੰਦੇ, ਪਰ ਜਿਹੜੀ ਮਾਇਆ ਹੈ ਮਹਾਰਾਜ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ, ਇਹ ਤੋੜਦੀ ਹੈ। ਉਹਨਾਂ ਨੇ ਵੀ ਕਿਹਾ, ਕਹਿਣ ਲੱਗੇ ਵੀ ਅੱਜ ਦੀ ਸਾਰੀ ਮਾਇਆ ਚੜਾਵੇ ਦੀ ਸਾਨੂੰ ਦੇ ਦਿਓ, ਵਿਆਹ ਸੀ ਘਰ ਚ, ਆਖੋ ਸਤਨਾਮ ਸ੍ਰੀ। ਮਹਾਰਾਜ ਨੇ ਐਸੀ ਖੇਡ ਖੇਡੀ, ਐਸਾ ਕੌਤਕ ਹੋਇਆ ਵੀ ਚੜਾਵਾ ਹੀ ਨਹੀਂ ਹੋਇਆ। ਗੱਜ ਕੇ ਆਖੋ ਸਤਨਾਮ। ਚੜਾਵਾ ਹੀ ਨਹੀਂ ਹੋਇਆ। ਤੇ ਮਨ ਦੇ ਵਿੱਚ ਰੋਸ ਕਰਕੇ ਬਹਿ ਗਏ, ਕਹਿੰਦੇ ਵੀ ਅਸੀਂ kirtan ਹੀ ਨਹੀਂ ਕਰਨਾ, ਆਖੋ ਸਤਨਾਮ। ਕਾਰਨ ਕੀ? ਹਉਮੈ ਦਾ ਕੰਡਾ ਚੁੱਭ ਗਿਆ। ਕਹਿੰਦੇ ਅਸੀਂ kirtan ਕਰਦੇ ਆਂ, ਅਸੀਂ ਬਾਣੀ ਗਾਉਣੇ ਆ ਤੇ ਸੰਗਤਾਂ ਇਕੱਠੀਆਂ ਹੁੰਦੀਆਂ ਤੇ ਇੱਥੇ ਮੱਥਾ ਟੇਕਦੀਆਂ ਤੇ ਲੰਗਰ ਪਾਣੀ ਚੱਲਦਾ, ਜੇ ਅਸੀਂ ਗਾਵਾਂਗੇ ਨਾ ਕੋਈ ਆਵੇਗਾ ਨਹੀਂ, ਆਖੋ ਸਤਨਾਮ। ਜਦੋਂ ਮੇਰੇ ਹਜ਼ੂਰ ਕੋ ਬਚਨ ਗਏ, ਗੁਰੂ ਪਿਆਰ ਵੀ ਬੜਾ ਕਰਦਾ ਜੇ, ਪਰ ਕਈ ਵਾਰੀ ਗਲਤਾ ਹੋ ਜਾਂਦਾ ਬੰਦੇ ਤੋਂ। ਸੰਤ ਕਾ ਦੋਖੀ ਸਦਾ ਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਐਸਾ ਗਲਤਾ ਹੋਇਆ, ਗਲਤੀ ਨਹੀਂ ਕਵਾਂਗੇ, ਗਲਤਾ ਹੋ ਗਿਆ, ਵੱਡਾ ਬੋਲਾ ਨਿਹੰਗ ਸਿੰਘਾਂ ਦਾ। ਇਹੋ ਜੀ ਗਲਤੀ ਕਰ ਲਈ, ਮੇਰੇ ਹਜ਼ੂਰ ਨੂੰ ਪਤਾ ਲੱਗਾ, ਕਹਿਣ ਲੱਗੇ ਗੁਰੂ ਨਾਨਕ ਦੇ ਘਰ ਨੂੰ ਇਹ ਗੱਲ ਕਹਿ ਗਏ ਵੀ ਗੁਰੂ ਨਾਨਕ ਦਾ ਘਰ ਚੱਲਦਾ ਹੀ ਤਾਂ ਜੇ ਅਸੀਂ ਬੈਠੇ, ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਦੇ ਮੁਖੜੇ ਚੋਂ ਬਚਨ ਸੁਭਾਵਿਕ ਨਿਕਲੇ, ਸੱਚ ਹੋਏ, ਕੋਹੜ ਫੁੱਟ ਗਿਆ। ਇਹ ਸਚਾਈ ਹੈ ਜਿਹੜਾ ਮਹਾਂਪੁਰਖ ਕਹਿੰਦੇ ਤਿੰਨਾਂ ਥਾਵਾਂ ਤੇ ਰੱਬ ਦਾ ਵਾਸਾ ਜੀ। ਇੱਕ ਮਹਾਰਾਜ ਸਾਹਿਬ ਦੀ ਬਾਣੀ ਕਹਿੰਦੀ ਪ੍ਰਭ ਜੀ ਵਸੈ ਸਾਧ ਕੀ ਰਸਨਾ। ਇੱਕ ਤੇ ਰੱਬ ਰਹਿੰਦਾ ਉਸ ਮਹਾਂਪੁਰਖ ਦੀ ਜੀਭ ਤੇ, ਉਹ ਸਾਧੂ ਦੀ ਜੀਭ ਤੇ, ਜਿਹੜਾ ਹਰ ਵੇਲੇ ਸਾਸ ਸਾਸ ਉਹਦੀ ਯਾਦ ਵਿੱਚ, ਕੋਈ ਨਿੰਦਿਆ ਚੁਗਲੀ ਨਹੀਂ, ਕਿਸੇ ਨਾਲ ਮਤਬਲ ਨਹੀਂ, ਹਰ ਵੇਲੇ ਵਾਹਿਗੁਰੂ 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 ਵਾਹਿ। ਲਾ ਲਓ ਦੋ ਮਿੰਟ ਉੱਚੀ ਵਾਹਿਗੁਰੂ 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 ਵਾਹਿਗੁਰੂ। ਜਿਹੜਾ ਕਹਿੰਦੇ ਹਰ ਸਾਹ ਦੇ ਨਾਲ ਯਾਦਾਂ 'ਚ ਜੁੜਿਆ, ਇੱਕ ਉਹਦੀ ਜੀਭ ਤੇ ਪਰਮੇਸ਼ਰ ਰਹਿੰਦਾ, ਤੇ ਜੋ ਕਹਿ ਦਿੰਦਾ ਸੱਚ ਹੋ ਜਾਂਦਾ, ਆਖੋ ਸਤਨਾਮ। ਧੰਨ ਮੇਰੇ ਸਤਿਗੁਰੂ ਦੇ ਘਰ 'ਚ ਬੜੀਆਂ ਕਥਾ ਇਦਾਂ ਦੀਆਂ, ਸਮਾਂ ਆਪਣਾ ਸਮਾਪਤੀ ਬੱਲੇ ਵਧਿਆ। ਬਹੁਤ ਐਸੇ ਮਹਾਰਾਜ ਦੇ ਮਹਾਤਮਾ ਸਿੱਖ ਹੋਏ ਜਿਨ੍ਹਾਂ ਨੇ ਬਚਨ ਛੱਡੇ ਤੇ ਵਾਪਸ ਨਹੀਂ ਆਏ।
ਗੁਰੂ ਅਮਰਦਾਸ ਮਹਾਰਾਜ ਦੇ ਬਚਨ ਨਿਕਲੇ ਸੀ ਜਲਾਈ ਨੂੰ, ਕਹਿੰਦੇ ਝੱਲੀਏ ਹੁਣ ਤੇ ਗੁਰੂ ਵਾਲਾ ਹੋ ਗਿਆ, ਉਹ ਵੀ ਝੱਲੀ ਹੋ ਗਈ। ਐਸੇ ਪਤਾ ਨਹੀਂ ਕਿੰਨੇ ਕੁ ਰੱਬ ਦੇ ਪਿਆਰੇ ਉਹ ਬਚਨ ਹੋ ਗਏ। ਭਾਈ ਗੁਰਦਾਸ ਜੀ ਨੇ ਕਹਿ ਦਿੱਤਾ ਸੀ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸੀਸ ਤੇ ਗੰਦਾ ਪਾਣੀ ਪਾਇਆ ਸੀ ਕਰਮੋਂ ਨੇ, ਤੇ ਮਹਾਰਾਜ ਸਾਹਿਬ ਲੇਟ ਹੋਏ ਤੇ ਕਹਿੰਦੇ ਸਤਿਗੁਰੂ ਦੋ ਤਿੰਨ ਦਿਨ ਤੁਸੀਂ ਲੇਟ ਹੁੰਨੇ। ਮਹਾਰਾਜ ਕਹਿੰਦੇ ਸਾਨੂੰ ਕੋਈ ਤਪਾਉਣਾ ਚਾਹੁੰਦਾ, ਸਾਡੀ ਕੋਈ ਸ਼ਾਂਤੀ ਭੰਗ ਕਰਨੀ ਚਾਹੁੰਦਾ, ਕਦੇ ਕੂੜਾ ਪਾਉਂਦਾ ਏ ਕਦੇ ਪਾਣੀ। ਤੇ ਉਹਨਾਂ ਦਾ ਸੁਭਾਵਿਕ ਬਚਨ ਨਿਕਲਿਆ ਸੀ, ਕਹਿੰਦੇ ਕਿਹੜਾ ਜਿਹੜਾ ਗੁਰੂ ਨੂੰ ਕੂੜਾ ਪਾਵੇ, ਹੱਥਾਂ ਨੂੰ ਕੋਹੜ ਕਿਉਂ ਨਹੀਂ ਹੋ ਗਿਆ? ਆਖੋ ਸਤਨਾਮ। ਉਹ ਵੀ ਫੁੱਟ ਗਏ ਸੀ। ਇਸ ਤਰ੍ਹਾਂ ਹੀ ਇਹਨਾਂ ਸਿੱਖਾਂ ਦੇ ਉੱਤੇ ਕੋਹੜ ਫੁੱਟਿਆ ਤੇ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਵੀ ਜਿਹੜਾ ਇਹਨਾਂ ਦੀ ਸਿਫਾਰਸ਼ ਕਰੂਗਾ ਉਹਦਾ ਮੂੰਹ ਕਾਲਾ ਹੋਵੇਗਾ। ਆਖੋ ਸਤਨਾਮ ਸ੍ਰੀ। ਹੁਣ ਧਿਆਨ ਦੇਣਾ ਇੱਧਰ, ਇਹ ਮਹਾਰਾਜ ਦੇ ਬਚਨ ਨਿਕਲ ਗਏ ਵੀ ਜਿਹੜਾ ਇਹਨਾਂ ਨੂੰ ਬਖਸ਼ਾਵੇਗਾ, ਸਿਫਾਰਸ਼ ਕਰੇਗਾ, ਮੂੰਹ ਕਾਲਾ ਕਰਾਂਗੇ। ਵੇਖੋ ਗੁਰੂ ਪਿਆਰ ਵੀ ਬੜਾ ਕਰਦਾ ਹੈ, ਪਰ ਜਦੋਂ ਅਸੀਂ ਗੁਰੂ ਘਰਾਂ 'ਚ ਰਹਿ ਕੇ ਗੁਰੂ ਮਹਾਰਾਜ ਦੇ ਪਿਆਰ ਤੇ ਗੁਰੂ ਦੀ ਮਰਜ਼ਾਦਾ ਦੇ ਉਲਟ ਜਾਂਦੇ, ਫਿਰ ਵੇਖ ਲਓ। ਤੇ ਪਰ ਹੈਰਾਨੀ ਇਸ ਗੱਲ ਦੀ ਵੀ ਜਿੱਥੇ ਅੱਗ ਲਾਉਣ ਵਾਲੇ ਬੈਠੇ ਉੱਥੇ ਬੁਝਾਉਣ ਵਾਲੇ ਵੀ, ਆਖੋ ਸਤਨਾਮ। ਜਿੱਥੇ ਕਈ ਬੰਦੇ ਗੁਨਾਹ ਕਰਨ ਵਾਲੇ ਉੱਥੇ ਕੋਈ ਬੰਦਗੀ ਵਾਲੇ ਵੀ, ਜੋੜਾ ਹੀ ਆ ਨਾ ਹਰ ਇੱਕ ਚੀਜ਼ ਦਾ। ਬਾਬਾ ਬੁੱਲੇ ਸ਼ਾਹ ਕਹਿੰਦੇ ਦੋ ਅੱਖਰਾਂ ਦਾ ਬੰਦਾ ਬਣਦਾ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਾਅਵਾ ਕਰਦਾ, ਦੋ ਅੱਖਰਾਂ ਦਾ ਮਾਣ, ਦੋ ਅੱਖਰਾਂ ਦਾ ਸਿੱਖ ਬਣਿਆ ਤੇ ਦੋ ਅੱਖਰਾਂ ਦਾ ਖਾਣ, ਦੋ ਅੱਖਰਾਂ ਦਾ ਅੱਲਾ ਬਣਦਾ, ਦੋ ਅੱਖਰਾਂ ਦਾ ਰਾਮ, ਦੋ ਅੱਖਰਾਂ ਦੀ ਅੱਗ ਬਾਲਤੀ, ਦੋ ਅੱਖਰਾਂ ਦੀ ਤੀਲੀ ਲਾ ਕੇ ਰੱਖਤਾ ਛੇ ਫੁੱਟ ਦਾ ਬੰਦਾ ਦੋ ਅੱਖਰਾਂ ਦੀ ਰਾਖ ਬਣਾ ਕੇ। ਨੇਕੀ ਬਦੀ ਇਕੱਠੇ ਚੱਲਦੇ ਆ। ਜੇ ਮਹਾਰਾਜ ਦੇ ਬਚਨ ਹੋਏ, ਹੁਣ ਮੈਂ ਗੱਲ ਤਾਂ ਕਹੀ ਸੀ ਵੀ ਅੱਜ ਆਪਾਂ ਕਈ ਵਾਰੀ ਸਰੀਰ ਦੀ ਭੁੱਖ 'ਚ, ਵਿਕਾਰਾਂ ਦੀ ਭੁੱਖ ਦੇ ਵਿੱਚ ਆਪਣੇ ਕੇਸ ਜਿਹੜੇ ਆ ਮੋਹਰ ਮਹਾਰਾਜ ਦੀ ਨੂੰ ਕਾਲਾ ਕਰਦੇ ਆ ਵੀ ਆਪਾਂ ਜਵਾਨ ਰਹੀਏ। ਪਰ ਭਾਈ ਲੱਧਾ ਜੀ ਉਹ ਸਿੱਖ ਨੇ ਜਿਨ੍ਹਾਂ ਨੇ ਗੁਰੂ ਦੇ ਨਿਕਲੇ ਹੋਏ ਬੋਲ ਵੀ ਜਿਹੜਾ ਇਹਨਾਂ ਨੂੰ ਬਖਸ਼ਾਊ ਉਹਦਾ ਮੂੰਹ ਕਾਲਾ ਕਰਾਂਗੇ। ਕਿੰਨਾ ਪਿਆਰ ਸਿੱਖ ਕਰਦਾ ਹੋਊ। ਅੱਜ ਕਈ ਵਿਦਵਾਨ ਜਨ ਬੈਠੇ ਜਿਨ੍ਹਾਂ ਨੂੰ ਇੰਨੇ ਗ੍ਰੰਥ ਆਉਂਦੇ, ਇੰਨੀ ਮਿਹਨਤ ਕੀਤੀ, ਪਰ ਸੱਚ ਨਹੀਂ ਬੋਲਦੇ। ਕਹਿੰਦੇ ਨਹੀਂ ਦੁਨੀਆਂਦਾਰੀ 'ਚ ਖਤਰਾ ਹੋ ਜੂ ਜਾਂ ਕੋਈ ਇਦਾਂ ਉਦਾਂ ਹੋ ਜੂਗਾ। ਪਰ ਮੈਂ ਕਹਿੰਦਾ ਆਪਾਂ ਸਾਰੇ ਡਰਦੇ ਹਾਂ ਬਦਨਾਮੀ ਤੋਂ। ਧੰਨ ਸੀ ਉਹ ਰੂਹ, ਧਰਤੀ ਨੂੰ ਸਿਜਦਾ ਹੁੰਦਾ, ਮੱਥੇ ਟੇਕਦੇ ਹੋ। ਅੱਜ ਉਹਨਾਂ ਦੀ ਗੋਦੀ ਮਾਣੀ ਹੈ ਜਿਨ੍ਹਾਂ ਨੇ ਆਪਣੇ ਆਪ ਆਪਣਾ ਮੂੰਹ ਕਾਲਾ ਕੀਤਾ। ਆਖੋ ਸਤਨਾਮ। ਪਰ ਉਪਕਾਰ ਸ਼ਬਦ ਮਹਾਰਾਜ ਦੇ ਘਰੋਂ ਸੌਖਾ ਮਿਲ ਗਿਆ। ਮਿਟਾ ਦੇ ਆਪਣੀ ਹਸਤੀ ਕੋ ਅਗਰ ਕਛ ਮਰਤਬਾ ਚਾਹੇ, ਤਾਂ ਮੈਂ ਸ਼ਬਦ ਵਰਤੇ ਵੀ ਕਈਆਂ ਨੂੰ ਦਾੜੇ ਮਹਾਰਾਜ ਨੇ ਦਿੱਤੇ ਆ, ਇਹ ਐਵੇਂ ਫੈਸ਼ਨ ਪ੍ਰਸਤ ਹੋ ਕੇ ਉਹਨਾਂ ਨੂੰ ਸਾੜ ਸਾੜ ਕੇ ਨਾ, ਸਾਡੀ ਕੁਆਲਿਟੀ 'ਚ ਵੀ ਹੈਗੇ ਕਈ ਬੰਦੇ ਰਾਗੀ ਢਾਡੀ ਵੀ। ਇਹ ਮੋਹਰ ਆ ਮਹਾਰਾਜ ਸਾਹਿਬ ਦੀ, ਇਹਨੂੰ ਮੱਥਾ ਟੇਕਿਆ ਕਰੋ। ਸ਼ਹੀਦ ਸਿੰਘਾਂ ਦਾ ਸਨਮਾਨ ਹੈ। ਉਹ ਦੁਨੀਆ ਲਈ ਸੋਹਣੇ ਬਣਨ ਲਈ ਅੱਗ ਲਾ ਲਾ ਕੇ ਐਂ ਕਰਕੇ ਜਿਉਂ ਕਰਕੇ ਆਪਾਂ ਸਾਰੇ ਦੁਨਿਆਵੀ ਆ। ਅਸੀਂ ਵੀ ਭੁੱਲੇ ਸੀ, ਅਸੀਂ ਵੀ ਗਏ ਪੰਜ ਛੇ ਸਾਲ ਨਾਈ ਕੋਲੇ, ਪਰ ਜਦੋਂ ਗਿਆਨ ਮਿਲਿਆ, ਗੁਰੂ ਮਿਲਿਆ ਤੇ ਫਿਰ ਮੁੜੋ ਨਾ। ਹੁਣ ਅੱਜ ਤੇ ਸੁਣ ਹੀ ਲਿਆ ਤੁਸੀਂ, ਇੱਕ ਘੰਟਾ ਹੋ ਗਿਆ ਬੈਠਿਆਂ ਨੂੰ, ਹੁਣ ਤੇ ਤੁਸੀਂ ਕਹਿ ਸਕਦੇ ਨਾ ਲਾਈਵ ਰਿਕਾਰਡਿੰਗ ਹੋਈ, ਜੇ ਕੋਈ ਕਵੇ ਆਖੋ ਭਾਈ ਆਵੇ ਅਸੀਂ ਆਪਣੇ ਗੁਰੂ ਦਾ ਇਤਿਹਾਸ ਸੁਣਿਆ, ਆਪਾਂ ਤਾਂ ਮੁੜ ਪਏ। ਕਿਸੇ ਨੇ ਸਾਥ ਨਹੀਂ ਦੇਣਾ, ਸਭ ਮਤਬਲੀ ਹੈ। ਧੰਨ ਮੇਰੇ ਸਤਿਗੁਰੂ ਮਹਾਰਾਜ ਦੇ ਕੋਲ ਮੂੰਹ ਕਾਲਾ ਕਰਕੇ ਇੱਥੋਂ ਤੱਕ ਮਹਾਰਾਜ ਨੇ ਇੰਨਾ ਹੀ ਕਿਹਾ ਸੀ ਮੂੰਹ ਕਾਲੇ ਦਾ, ਉਹਨੇ ਨਾਲ ਖੋਤੇ ਤੇ ਚੜ੍ਹ ਕੇ ਹਾਰ ਪਾ ਕੇ ਨਾਲ ਢੋਲ ਵੀ ਵਜਾਇਆ। ਕਿੰਨਾ ਸੱਚਾ ਪਿਆਰ ਹੋਊਗਾ ਉਹਨਾਂ ਸਿੱਖਾਂ ਦਾ। ਅੱਜ ਆਪਾਂ ਇਹੋ ਹੀ ਡਰੀ ਜਾਂਦੇ, ਲੋਕ ਕੀ ਕਹਿਣਗੇ, ਹੈਂ ਲੋਕ ਇੱਦਾਂ ਕਰਨਗੇ। ਮੈਂ ਕਈ ਵਾਰੀ ਆਪਣੇ ਤੇ ਇਹ ਚੀਜ਼ ਲਾਉਣਾ ਵੀ ਅਸੀਂ ਪ੍ਰਚਾਰ ਕਈ ਵਾਰੀ ਰੋਹ 'ਚ ਆਏ ਬੋਲ ਜਾਂਦੇ ਸਪੀਕਰ 'ਚ, ਦਗੜ ਦਗੜ ਕੀਰਾਂ ਬਣਿਆ ਹੁੰਦਾ ਮਾਹੌਲ ਜਿਹਾ। ਤੇ ਇੱਕ ਮੇਰਾ ਸੱਜਣ, ਮੈਂ ਨਾਂ ਨਹੀਂ ਕਿਉਂਕਿ ਆਪਣਾ ਝੱਗਾ ਆਪਣਾ ਪਿਆਰ ਇਹ ਪਰਦਾ ਢੱਕਿਆ ਸਿੱਖ ਨੇ, ਉਹ ਸਾਡਾ ਆਪਣਾ ਹੀ ਬੁਲਾਰਾ ਤੇ ਬੜਾ ਉਹਨੇ ਕੌਮ ਨੂੰ ਪਿਆਰ ਦਿੱਤਾ, ਪੰਗਤ ਸੰਗਤ ਤੇ ਸਟੇਜਾਂ ਤੇ ਰਹੀਦਾ। ਤੇ ਕਿਤੇ ਆਪਣੇ ਘਰ 'ਚ ਜਦੋਂ ਪ੍ਰੋਗਰਾਮ ਆਇਆ ਤੇ ਮੈਂ ਕਿਹਾ ਵੀ ਭਾਊ ਪੰਗਤ ਕਿੱਥੇ ਅੱਜ ਆਪਣੀ, ਕਿੱਥੇ ਪੰਗਤ ਆ? ਆਪਾਂ ਰੋਜ਼ ਸਟੇਜ ਤੇ ਸੰਗਤ ਨੂੰ ਇਹ ਸੁਣਾਉਣੇ ਭੇਟਾ ਵੀ ਲੈਨੇ ਆ, ਤੇ ਆਪਣੇ ਘਰ ਅੱਜ ਪੰਗਤ ਆ ਤੇ ਅੱਜ ਪੰਗਤ ਨਹੀਂ ਲਾਈ। ਟੇਬਲ ਲੱਗੇ ਪਏ ਲੰਗਰ ਹਾਲ 'ਚ, ਜੁੱਤੀਆਂ ਪਾ ਕੇ ਕੁਰਸੀਆਂ ਤੇ ਸੰਗਤ ਬੈਠੀ ਆ, ਇੰਨਾ ਬਖਸ਼ੇ ਜਾਣਾ ਹੀ ਤੇ ਆਪਣੀ ਮਾਂਜੀ ਲੈਣੀ। ਇਹ ਅਸੀਂ ਦੋਵਾਂ ਨੇ ਗੱਲ ਕੀਤੀ, ਕਹਿੰਦਾ ਕਿਵੇਂ? ਮੈਂ ਕਿਹਾ ਜਿਸ ਗੁਰੂ ਦੇ ਕੋਲੇ ਆਪਾਂ ਸਟੇਜ ਤੇ ਬੋਲਦੇ ਆ ਨਾ, ਇਹ ਤੇ ਰੱਬ ਰੂਪ ਫਿਰ ਵੀ ਮਾਣ ਦੇ ਕੇ ਚਲੇ ਗਏ, ਤੇ ਆਪਾਂ ਨੂੰ ਮਾਂਜਣਾ ਬੜਾ ਬਾਪੂ ਨੇ, ਕਿਉਂਕਿ ਉਹਨੇ ਲਿਖਿਆ ਅਵਰ ਉਪਦੇਸੈ ਆਪ ਨਾ ਕਰੈ ਆਵਤ ਜਾਵਤ, ਵੀ ਆਪਾਂ ਸੰਗਤ ਨੂੰ ਉਪਦੇਸ਼ ਦਿੰਨੇ ਗੁਰੂ ਵਾਲੀ ਜਗ੍ਹਾ ਤੇ ਬਹਿ ਕੇ, ਉਪਦੇਸ਼ ਗੁਰੂ ਹੀ ਦੇ ਸਕਦਾ। ਤੇ ਜਦੋਂ ਆਪਾਂ ਹੁਣ ਆਪਣੀ ਵਾਰੀ ਆਈ ਤੇ ਆਪਾਂ ਇਹ ਕੰਮ ਕਰ ਲਿਆ। ਬੜੇ ਇਦਾਂ ਦੇ ਜਿਹੜੇ ਕਹਿੰਦੇ ਸ਼ਰਾਬਾਂ ਤੋਂ ਬਚੋ, ਨਸ਼ਿਆਂ ਤੋਂ, ਤੇ ਜਦੋਂ ਆਪਦੇ ਪ੍ਰੋਗਰਾਮ ਤੇ ਸਭ ਕੁਝ ਕਰੀ ਜਾਂਦੇ। ਇਹ ਸੱਚਾਈ ਆ। ਭਾਈ ਸਾਹਿਬ ਨੇ ਢੋਲ ਵਜਾਇਆ, ਮੂੰਹ ਕਾਲਾ ਕੀਤਾ, ਹਾਰ ਪਾਇਆ। ਹਜ਼ੂਰ ਪਾਤਸ਼ਾਹ ਕਹਿੰਦੇ ਕੌਣ ਆ ਰਿਹਾ, ਬਰਾਤ ਹੈ ਕਿਸੇ ਦੀ? ਜਦੋਂ ਪਤਾ ਲੱਗਾ ਹਜ਼ੂਰ ਪਾਤਸ਼ਾਹ ਮਹਾਰਾਜ ਤਖਤ ਛੱਡ ਕੇ, ਇਹ ਵੀ ਇਤਿਹਾਸ 'ਚ ਲਿਖਿਆ, ਜੋੜਾ ਵੀ ਨਹੀਂ ਪਾਇਆ। ਆਖੋ ਸਤਨਾਮ ਸ੍ਰੀ। ਮੇਰੇ ਪਾਤਸ਼ਾਹ ਅੱਗੋਂ ਗਏ, ਸਿੱਖਾ ਇਹ ਕੀ ਕੀਤਾ? ਉਤਰ ਕੇ ਗਧੇ ਤੋਂ ਘੋੜੇ ਜੋ ਵੀ ਸੀ ਸਮਝਾਉਣ ਲਈ ਸਾਖੀ ਹੁੰਦੀ ਜੇ ਖਾਨੇ ਪੈ ਜੇ। ਇਹ ਸਮੁੰਦਰ ਹੈ। ਮਸਕੀਨ ਜੀ ਕਹਿੰਦੇ ਜਿੰਨੇ ਪ੍ਰਚਾਰਕ ਸਾਰੇ ਪੰਛੀ ਆ, ਜਿੰਨੀ ਜਿਹਦੀ ਮਿਹਨਤ ਉਸ ਹਿਸਾਬ ਨਾਲ ਚੁੰਝ ਭਰਦਾ, ਗੱਲ ਤੇ ਸਮਝਾਉਣ ਦੀ ਵੀ ਖਾਨੇ ਪੈ ਜੇ। ਤੇ ਭਾਈ ਸਾਹਿਬ ਜੀ ਨੂੰ ਮਹਾਰਾਜ ਸਾਹਿਬ ਨੇ ਹਾਰ ਉਤਾਰ ਕੇ ਜੋੜਿਆਂ ਦਾ ਤਾਰ ਕੇ ਖੱਚਰ ਤੋਂ ਥੱਲੇ ਤੇ ਪਾਤਸ਼ਾਹ ਦੇ ਆਪਣੇ ਹਜ਼ੂਰੀਆ ਜਿਹੜਾ ਪਾਇਆ ਸੀ ਗਲ ਚ, ਆਖੋ ਵਾਹਿਗੁਰੂ। ਮਹਾਰਾਜ ਸਾਹਿਬ ਦਾ ਬੜਾ ਪਿਆਰਾ ਸਿੱਖ ਹੈ ਭਾਈ ਲੱਦਾ। ਮਹਾਰਾਜ ਸਾਹਿਬ ਜੀ ਆਪਣੇ ਹਜ਼ੂਰੀਏ ਨਾਲ ਮੁਖੜਾ ਸਾਫ਼ ਕਰਨ ਲੱਗੇ, ਕਹਿੰਦੇ ਸਿੱਖਾ ਇਹ ਕੀ ਕੀਤਾ, ਤੇਰੀ ਇੰਨੀ ਕਮਾਈ ਇੰਨੀ ਸੇਵਾ, ਤੂੰ ਉਤਰਾ ਹੀ ਸਾਡੇ ਕੋਲ ਆ ਜਾਂਦਾ, ਸਾਡੇ ਕੋਲ ਆ ਕੇ ਬੇਨਤੀ ਕਰਦਾ, ਇਹ ਤੇ ਸਾਡੇ ਘਰ ਦੇ ਹੀ ਆ, ਅਸੀਂ ਕਿਹੜਾ ਨਾਰਾਜ਼ ਹੋਏ ਆ। ਇਹਨਾਂ ਸਾਨੂੰ ਨਹੀਂ, ਇਹਨਾਂ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕਰਤੀ। ਆਖੋ ਸਤਨਾਮ। ਨਿੰਦਿਆ ਕਰ ਬੈਠੇ, ਇਸ ਘਰ ਦੀ ਨਿੰਦਿਆ ਨਹੀਂ, ਨਿੰਦਾ ਭਲੀ ਕਿਸੇ ਕੀ ਨਹੀਂ। ਉਹ ਤੇ ਬੰਦੇ ਦੀ ਮਾੜੀ ਨਿੰਦਿਆ ਤੇ ਕਿਸੇ ਦੀ, ਗੁਰੂ ਦੀ ਤੇ ਮਹਾਂ ਪਾਪ ਹੈ। ਕਹਿੰਦੇ ਇਸ ਕਰਕੇ ਭਾਈ ਲੱਦਾ ਜੀ ਆਹ ਕੀ ਕੀਤਾ ਤੁਸੀਂ, ਅਸੀਂ ਤੇ ਕੱਲਾ ਮੂੰਹ ਕਾਲਾ ਕਿਹਾ, ਤੁਸੀਂ ਤੇ ਹੋਰ ਵੀ ਕਈ ਕਾਰਜ ਕਰਤੇ ਨਾਲ ਨਾਲ। ਕਹਿੰਦੇ ਸਤਿਗੁਰੂ ਮੇਰਾ ਮੁਖੜਾ ਤੁਸੀਂ ਆਪਣੇ ਬਸਤਰਾਂ ਨਾਲ ਸਾਫ਼ ਨਾ ਕਰੋ, ਮੈਨੂੰ ਖੁਸ਼ੀ ਹੈ ਇਸ ਚੀਜ਼ ਵਿੱਚ। ਮਹਾਰਾਜ ਕਹਿੰਦੇ ਭਲਿਆ ਬੰਦਾ ਸਾਰੀ ਜ਼ਿੰਦਗੀ ਇੱਜ਼ਤ ਬਣਾਉਂਦਾ ਰਹਿੰਦਾ ਆਪਣੀ, ਆਖੋ ਸਤਨਾਮ। ਸਾਰੀ ਜ਼ਿੰਦਗੀ ਲੱਗ ਜਾਂਦੀ, ਜ਼ੋਰ ਲੱਗ ਜਾਂਦਾ ਬੰਦੇ ਦਾ ਵੀ ਮੇਰਾ ਇੱਜ਼ਤ ਮਾਣ ਬਣ ਜੇ। ਭਲਿਆ ਮਾਨਸਾ ਕੀ ਦੁਨੀਆ 'ਚ ਗੱਲ ਕਹਾਵਤ ਹੈ ਵੀ ਫਲਾਣੇ ਦਾ ਮੂੰਹ ਕਾਲਾ ਹੋ ਗਿਆ, ਵੀ ਤੂੰ ਆਪ ਹੀ ਕਰ ਲਿਆ, ਆਪ ਹੀ ਗਧੇ ਤੇ ਚੜ੍ਹ ਗਿਆ, ਨਾਲ ਢੋਲ ਵਾਲਾ ਵੀ ਲੈ ਕੇ ਆਇਆ, ਤੈਨੂੰ ਸੰਗ ਨਹੀਂ ਆਈ, ਤੈਨੂੰ ਦੁਨੀਆਦਾਰੀ ਦਾ ਭੈ ਨਹੀਂ ਆਇਆ, ਤੈਨੂੰ ਸ਼ਰਮ ਨਹੀਂ ਮਹਿਸੂਸ ਹੋਈ। ਤੇ ਆਹ ਗੱਲ ਝੋਲੀ 'ਚ ਪਾਇਓ ਸਮਾਪਤੀ। ਮਹਾਰਾਜ ਸਾਹਿਬ ਨੂੰ ਭਾਈ ਲੱਦਾ ਜੀ ਪਤਾ ਕੀ ਕਹਿੰਦੇ? ਕਹਿੰਦੇ ਦਾਤਿਆ ਮੈਨੂੰ ਕੁਛ ਨਜ਼ਰ ਨਹੀਂ ਆਇਆ, ਮੈਨੂੰ ਤੇ ਸਿਰਫ ਦੁਨੀਆਦਾਰੀ 'ਚ ਮੈਂ ਵਿਚਰ ਕੇ ਆ ਰਿਹਾ ਸੀ, ਢੋਲ ਵੱਜਦਾ ਸੀ, ਲੋਕੀ ਹੱਸਦੇ ਸੀ ਵੀ ਮੇਰੇ ਸੇ ਵੀ ਗਧੇ ਤੇ ਕਾਲਾ ਮੂੰਹ ਕਰਕੇ ਚੜ੍ਹਿਆ। ਕਹਿੰਦੇ ਮੈਨੂੰ ਤੇ ਚਾਰੇ ਪਾਸੇ ਸਾਰਿਆਂ ਦੇ ਵਿੱਚ ਗੁਰੂ ਅਰਜਨ ਸਾਹਿਬ ਤੁਹਾਡਾ ਹੀ ਮੁਖੜਾ ਦੀਦਾ ਸੀ। ਮੈਂ ਰੋਜ਼ ਆਨੰਦ ਸਾਹਿਬ ਪੜ੍ਹ ਲੈਨਾ ਏ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤਰੀ ਹਰ ਬਿਨ। ਕਹਿੰਦੇ ਮਹਾਰਾਜ ਮੈਨੂੰ ਤੇ ਜਿੱਧਰ ਵੀ ਲੋਕੀ ਵੇਂਹਦੇ ਹੱਸਦੇ, ਮੈਨੂੰ ਤੇ ਤੁਸੀਂ ਦਿਸੀ ਗਏ। ਤੇ ਪਾਤਸ਼ਾਹ ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਮੈਨੂੰ ਤੇ ਮੇਰੇ ਗੁਰੂ ਅਰਜਨ ਸਾਹਿਬ ਦਾ ਦਰਸ਼ਨ ਤੇ ਤੁਹਾਡੇ ਬੋਲ ਜਿਹੜੇ ਨਿਕਲੇ ਬਚਨ ਉਹ ਪ੍ਰਵਾਨ ਹੋ ਗਏ ਵੀ ਤੁਸਾਂ ਵੀ ਮੂੰਹ ਕਾਲਾ ਕਰਨਾ ਹੈ ਤੇ ਆਪਾਂ ਖੁਸ਼ੀ ਲੈ ਲੈਨੇ ਆ। ਮੇਰਾ ਮੂੰਹ ਸਤਿਗੁਰੂ ਤੁਹਾਡੇ ਚਰਨਾਂ ਦੇ ਵਿੱਚ ਤੁਹਾਡੇ ਵੱਲ ਹੈ, ਇਹਨੂੰ ਸਾਫ਼ ਨਾ ਕਰੋ ਬਸਤਰ ਨਾ, ਆ ਜਿਹੜੇ ਨਾਲ ਆਏ ਮੇਰੇ ਇਹਨਾਂ ਨੂੰ ਬਖਸ਼ ਲਿਓ। ਜਿਹੜਾ ਦਾਗ ਇਹਨਾਂ ਲਾ ਲਿਆ ਨਾ ਤੇਰੇ ਘਰ ਤੋਂ ਕੋਹੜ ਦਾ, ਇਹ ਲਾ ਦਿਓ। ਤੇ ਮਹਾਰਾਜ ਸਾਹਿਬ ਜੀ ਨੇ ਸੀਨੇ ਨਾਲ ਲਾ ਕੇ ਭਾਈ ਸਾਹਿਬ ਦਾ ਨਾਲੇ ਮੁਖੜਾ ਸਾਫ਼ ਕੀਤਾ, ਨਾਲੇ ਮਹਾਰਾਜ ਸਾਹਿਬ ਜੀ ਨੇ ਪਰਉਪਕਾਰੀ ਲਕਬ ਦੇ ਕੇ ਆਖਿਆ ਭਾਈ ਲੱਦਿਆ ਤੂੰ ਕਿਸੇ ਦੇ ਗੁਨਾਹ ਬਖਸ਼ਾਉਣ ਆਇਆ ਏ, ਕਿਸੇ ਦਾ ਪਰਦਾ ਢੱਕਣ ਆਇਆ ਏ, ਲੈ ਗੁਰੂ ਨਾਨਕ ਸਾਹਿਬ ਮਿਹਰ ਕਰਨਗੇ, ਤੇਰੇ ਲੋਕ ਤੇ ਪਰਲੋਕ ਦੇ ਪਰਦੇ ਅਸੀਂ ਕੱਜਿਆ ਕਰਾਂਗੇ। ਆਪ ਮਹਾਰਾਜ ਨੇ ਅਸੀਸ ਦਿੱਤੀ, ਅੱਜ ਸੁਭਾਗ ਮਿਲਿਆ ਨਿਗੁਣਿਆਂ ਨੂੰ ਸਤਿਗੁਰੂ ਆਪੇ ਬਖਸ਼ਦੇ ਐ। ਨਾਲ ਹੀ ਕਹਿ ਦਿੱਤਾ ਮਹਾਰਾਜ ਸਾਹਿਬ ਸਾਡੇ ਵਰਗੇ ਉਹ ਗੁਰੂ ਕੇ ਪਿਆਰ ਵਾਲੇ ਗਾਉਣ ਵਾਲੇ ਜਿਨ੍ਹਾਂ ਦੀ ਹਸਤੀ ਬੜੀ ਉੱਚੀ ਹੈ, ਉਹ ਜਿਹੜੀ ਵਾਰ ਹੈ ਰਾਏ ਸੱਤ ਬਲਵੰਡ ਦੀ, ਉਹ ਬਸ ਸਿਫਤ ਹੈ। ਉਹ ਮੇਰੇ ਸਤਿਗੁਰਾਂ ਦੇ ਬਚਨ ਨੇ। ਬਾਦਸ਼ਾਹ ਕਹਿੰਦੇ ਸਾਡਾ ਕਿਹੜਾ ਇਹਨਾਂ ਨਾਲ ਕੋਈ ਦੁੱਖ ਹੈ, ਜਿਹੜੇ ਘਰ ਦੀ ਨਿੰਦਿਆ ਕੀਤੀ ਜਿਹੜੀ ਜ਼ੁਬਾਨ ਦੇ ਨਾਲ ਉਸੇ ਨਾਲ ਹੀ ਉਸਤਤ ਕਰ ਦੇਣ, ਜਿਵੇਂ ਜਿਵੇਂ ਉਸਤਤ ਕਰਨਗੇ ਤਿਵੇਂ ਤਿਵੇਂ ਸੁਰਖਰੂ ਹੋ ਜਾਣਗੇ। ਆਖੋ ਸਤਨਾਮ ਸ੍ਰੀ। ਫਿਰ ਉਹ ਜਿਹੜੇ ਸ਼ਬਦ ਉਹਨਾਂ ਉਸਤਤ 'ਚ ਉਚਾਰੇ ਹੋਏ ਆ ਨਾ, ਉਹ ਫਿਰ ਐ ਭਾਵਨਾ ਨਾਲ ਗਾਏ ਤੇ ਜਿਵੇਂ ਜਿਵੇਂ ਗਾਇਨ ਕੀਤੇ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ ਸਾਜਨ ਪੂਰੇ ਗੁਰ ਤੇ, ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਆਨੰਦ ਦੇ ਵਾਜੇ ਵੱਜ ਗਏ। ਇਹੋ ਜਿਹੇ ਪਿਆਰੇ ਉਪਕਾਰ ਵਾਲੀਆਂ ਰੂਹਾਂ ਸਾਰੀ ਜ਼ਿੰਦਗੀ ਆਪਾਂ ਨੂੰ ਇਹੋ ਹੀ ਚੀਜ਼ ਲਈ ਜਾਂਦੀ, ਲੋਕ ਕੀ ਕਹਿਣਗੇ, ਫਲਾਣਾ ਕੀ ਕਹੂਗਾ, ਰਿਸ਼ਤੇਦਾਰ ਕੀ ਕਹਿਣਗੇ। ਕੋਈ ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ ਮੈਂ ਤਾਂ ਦਾੜਾ ਕਟਾਇਆ, ਕੋਈ ਕਹਿੰਦਾ ਭਰਾਵਾ ਬਾਬਾ ਮਜਬੂਰੀ ਮੈਂ ਤਾਂ ਕਾਲਾ ਕੀਤਾ ਵੀ ਮੇਰੇ ਘਰ 'ਚ ਕਲੇਸ਼ ਪੈਂਦੀ ਆ, ਆਪਣੀ ਤੇ ਲੰਘ ਜਾਣੀ ਇਸ ਤਰ੍ਹਾਂ ਹੀ ਲੋਕਾਂ ਦੀਆਂ ਟੈਨਸ਼ਨਾਂ 'ਚ ਹੀ। ਮਾਫੀ ਦਿਓ ਮੈਨੂੰ, ਮੈਂ ਕੋਲੋਂ ਨਹੀਂ ਕੁਝ ਸੁਣਾਇਆ ਭਾਈ, ਸਾਰਾ ਇਤਿਹਾਸ ਗੁਰੂ ਦੇ ਘਰ 'ਚ ਪਿਆ ਜੇ। ਇਹ ਗੁਰੂ ਦੀ ਮੋਹਰ ਆ, ਇਹਨੂੰ ਰੱਜ ਰੱਜ ਕੇ ਪਿਆਰ ਕਰਿਆ ਕਰੋ। ਮਹਾਰਾਜ ਦੇ ਬਚਨ ਵੀ ਆ ਬਵੰਜਾ ਹੁਕਮਨਾਮਿਆਂ 'ਚ। ਮੇਰੇ ਕਲਗੀਧਰ ਪਾਤਸ਼ਾਹ ਬਚਨ ਦੇ ਕੇ ਗਏ, ਸਿੱਖਾ ਤੂੰ ਗੁਰੂ ਦੀ ਸਿੱਖੀ ਤੇ ਕੇਸ ਰਹਿਤ ਸੰਭਾਲ ਲਈ, ਜਿੱਦਣ ਤੇਰਾ ਸੰਸਕਾਰ ਹੋਊਗਾ ਤੈਨੂੰ ਬਾਜਾਂ ਵਾਲਾ ਸੰਭਾਲ ਲੇਗਾ। ਬਸ ਇੰਨੀ ਗੱਲ ਚੇਤੇ ਰੱਖਿਓ ਤੇ ਫਿਰ ਜਿਹੜਾ ਸੱਚ ਦਾ ਪਹਿਰਾ ਦਿੱਤਾ ਜਾਣਾ। ਤੇ ਜੇ ਆਖਾਂਗੇ ਵੀ ਇੱਧਰੋਂ ਨਾ ਕੋਈ ਗੁੱਸੇ ਹੋ ਜੇ, ਕੋਈ ਇੱਧਰੋਂ ਨਾ ਹੋ ਜੇ, ਫਿਰ ਨਹੀਂ ਬੋਲਿਆ ਜਾਣਾ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਰੂਹਾਂ ਤੋਂ ਇਹੋ ਹੀ ਸਿੱਖਿਆ ਮਿਲਦੀ ਵੀ ਪਰਉਪਕਾਰ ਵਾਸਤੇ ਆਪਣੇ ਹੱਥੀਂ ਆਪਣਾ ਮੂੰਹ ਕਾਲਾ ਕਰਕੇ ਗਧੇ ਤੇ ਚੜ੍ਹ ਕੇ ਢੋਲ ਲੈ ਕੇ ਦੁਨੀਆ 'ਚ ਤੁਰੇ ਫਿਰਨਾ, ਕਿਹੋ ਜਿਹੀਆਂ ਰੂਹਾਂ ਹੋਣਗੀਆਂ। ਆਓ ਕਰੀਏ ਸਮਾਪਤੀ, ਸਾਰੇ ਪੜ੍ਹਿਓ। ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਵਾਹਿਗੁਰੂ। ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਕੰਤ ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਆਪਣੀ ਵਿਚਾਰ ਸੀ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਪਾਹੇ ਨਾ ਸਾਕੈ। ਤਿੰਨ ਚੀਜ਼ਾਂ ਲੁੱਟਦੀਆਂ ਘਰ ਦੇ, ਅੱਗ ਨੇ ਸਰੀਰ ਲੁੱਟ ਲੈਣਾ, ਜਿਹੜੀ ਮਿੱਟੀ ਪਈ ਹੋਈ ਉਹ ਪਾਣੀ ਨੇ ਰੋੜ ਕੇ ਲੈ ਜਾਣੀ, ਤੇ ਇੱਕ ਬਚਨ ਹੈ ਗੁਰੂ ਦਾ ਜਿਹੜਾ ਨਾਲ ਜਾਣਾ ਏ, ਉਹ ਬਚਨ ਹੀ ਪੁਗਾਇਆ ਉਹਨਾਂ ਮਹਾਂਪੁਰਖਾਂ ਨੇ। ਤੇ ਘੰਟਾ ਇੱਕ ਬਚਨਾਂ ਦੀ ਸਾਂਝ ਪਈ। ਆਉਣ ਵਾਲਾ ਜਥਾ ਬੜੀ ਚੜ੍ਹਦੀ ਕਲਾ ਦਾ ਏ। ਮੇਰੇ ਵੱਡੇ ਵੀਰ ਭਾਈ ਮਨਵੀਰ ਸਿੰਘ ਜੀ, ਬਹੁਤ ਪਿਆਰੀ ਆਤਮਾ ਏ, ਪਿਛਲੀਆਂ ਰੂਹਾਂ ਹੀ ਹੁੰਦੀਆਂ। ਮਹਾਰਾਜ ਦਾ ਜਸ ਜਿਹੜਾ ਗਾਉਣਾ, ਡਿਊਟੀਆਂ ਦਰਗਾਹੋਂ ਹੀ ਲੱਗ ਕੇ ਆਉਂਦੀਆਂ ਏ। ਸਤਿਕਾਰਯੋਗ ਮਹਾਂਪੁਰਖ ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ ਜਥੇ ਸਮੇਤ ਪਹੁੰਚੇ ਐ, ਬੜਾ ਪਿਆਰ ਕਰਦੇ ਐ ਮਹਾਂਪੁਰਖ, ਬੜੀਆਂ ਅਸੀਸਾਂ ਦਿੰਦੇ ਐ। ਇਸੇ ਤਰ੍ਹਾਂ ਬਾਬਾ ਸ਼ਿੰਦਰ ਸਿੰਘ ਸਾਹਿਬ ਜੀ ਮਹਾਂਪੁਰਖ ਯੂ ਐਸ ਏ ਧਰਤੀ ਤੇ ਐ। ਐਸੇ ਰੱਬ ਦੇ ਪਿਆਰੇ ਜੋ ਆਪ ਜਪਦੇ ਤੇ ਸੰਗਤਾਂ ਨੂੰ ਨਾਮ ਜਪਾਉਂਦੇ ਐ। ਔਰ ਜਿਤਨੇ ਵੀ ਵਿਦਿਆਰਥੀ ਆਉਣ ਵਾਲੀ ਸਾਡੀ ਕੌਮ ਦਾ ਭਵਿੱਖ, ਮਹਾਂਪੁਰਖਾਂ ਕੋ ਚਾਰ ਸੌ ਪੰਜ ਸੌ ਦੇ ਕਰੀਬ ਭੁਜੰਗੀ ਸਿੰਘ ਜਿਹੜੇ, ਜਿਨ੍ਹਾਂ ਨੂੰ ਕਥਾ kirtan, ਮਹਾਰਾਜ ਦੇ ਕੇਸਾਂ ਦੀ ਮਹਾਨਤਾ, ਦਸਤਾਰ ਦੀ ਕੀਮਤ ਔਰ ਨਸ਼ਿਆਂ ਦੀ ਦਲਦਲ ਤੋਂ ਦੂਰ ਕਰਕੇ ਮਹਾਂਪੁਰਖ ਉਪਰਾਲਾ ਕਰ ਕਰਕੇ ਜੋੜ ਰਹੇ ਆ। ਤੇ ਸਤਿਗੁਰੂ ਇਸੇ ਤਰ੍ਹਾਂ ਮਿਹਰ ਕਰਨ ਭਾਈ, ਆਪਣੀ ਜ਼ਿੰਦਗੀ ਦਾ ਜਿਹੜਾ ਮਨੋਰਥ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ, ਇਹ ਨਿੱਕੀ ਜੀ ਜ਼ਿੰਦਗੀ ਇਹਨੂੰ ਸੰਭਾਲੋ ਭਾਈ। ਸਾਰਿਆਂ ਦੀ ਡਿਊਟੀ ਲੱਗੀ ਆ, ਮਹਾਰਾਜ ਨੇ ਸਾਡੀ ਲਾਈ ਆ ਵੀ ਤੁਸੀਂ ਭੌਂਕਣਾ ਵਾ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ। ਅਸੀਂ ਕਦੇ ਨਹੀਂ ਸੋਚਿਆ ਕਿ ਅਸੀਂ ਕਥਾਵਾਚਕ ਬਣਨਾ ਜਾਂ ਕਥਾ ਕਰਨੀ ਨਾ ਆਉਂਦੀ ਆ, ਪਰ ਮਹਾਰਾਜ ਨੂੰ ਭਾ ਗਿਆ, ਉਹਨਾਂ ਸੇਵਾ ਲੈਣੀ, ਬਾਹੋਂ ਫੜ ਕੇ ਲੈ ਲਈ, ਤੇ ਫਿਰ ਕੁੱਤੇ ਦਾ ਕੰਮ ਤੇ ਭੌਂਕਣਾ ਹੀ ਹੈ। ਕਈ ਵਾਰੀ ਕੁੱਤਾ ਜਦੋਂ ਭੌਂਕਦਾ ਮਾਲਕ ਲਈ, ਕਈ ਬੰਦੇ ਉਹਦੇ ਵੱਟਾ ਵੀ ਮਾਰ ਜਾਂਦੇ।
ਕਈ ਕੁਹਾੜੀ ਵੀ ਮਾਰ ਦਿੰਦੇ। ਸੋ ਐਸੀ ਬਾਤ ਕੋਈ ਗੱਲ ਨਹੀਂ, ਜਿਹੜਾ ਗੁਰੂ ਦੇ ਬਚਨ ਸੁਣਾਉਣੇ ਸਿੱਧੇ ਸਾਧੇ, ਕਈ ਵਾਰੀ ਕਈ ਇਹੋ ਜਿਹੇ ਮਿਲ ਪੈਂਦੇ, ਕਈ ਵਾਰੀ ਟੱਕਰ ਵੀ ਹੋ ਜਾਂਦੀ। ਸੋ ਵਾਧੇ ਘਾਟੇ ਜ਼ਿੰਦਗੀ ਦੇ ਤੇ ਫਿਰ ਇਸ ਤਰ੍ਹਾਂ ਹੀ ਹੈ, ਕਿਉਂਕਿ ਜਿਹੜਾ ਕੂਕਰ ਹੁੰਦਾ ਉਹਦੇ ਮਾਲਕ ਦੇ ਘਰ ਲਈ ਭੌਂਕਦਾ, ਰੋਟੀ ਜੂ ਖਾਂਦਾ ਉੱਥੋਂ, ਤੇ ਜਿਹੜਾ ਚੋਰ ਹੁੰਦਾ ਉਹਨੂੰ ਹੁੰਦਾ ਵੀ ਇਹ ਭੌਂਕਦਾ ਕਿਉਂ, ਮੈਂ ਚੋਰੀ ਕਰਨੀ ਆ। ਅੱਜ ਵੀ ਇਸ ਤਰ੍ਹਾਂ ਹੀ ਆ, ਜਿਹੜਾ ਸੱਚ ਦੀ ਖੇਡ ਆ, ਜਿਹੜਾ ਫਿਰ ਉਹੋ ਜਿਹਾ ਉਹਨੂੰ ਲੱਗ ਜਾਂਦੀ ਹੈ ਵੀ ਇਹ ਬੋਲਦੇ ਆ ਤੇ ਸਾਡਾ ਰੋਟੀ ਪਾਣੀ ਬੰਦ ਹੁੰਦਾ, ਲੋਕੀ ਜਾਗਣ ਦੇ ਆ ਤੇ ਸਾਡਾ ਕੰਮ ਖਰਾਬ ਹੋਣਾ, ਸੱਚਾਈ ਹੈ। ਪਰ ਇਸ ਤਰ੍ਹਾਂ ਹੀ ਆ ਵੀ ਵਫਾਦਾਰੀ ਦੀ ਖੇਡ ਹੈ ਹੀ ਐਸੀ ਆ। ਸੋ ਮਹਾਰਾਜ ਸਾਰਿਆਂ ਨੂੰ ਇਹ ਦਾਤ ਬਖਸ਼ਣ ਜੀ, ਮੇਰੀਆਂ ਬੇਅੰਤ ਭੁੱਲਾਂ ਕਰ ਦਿਓ ਮਾਫ। ਤੇ ਸਭ ਤੋਂ ਵੱਡੀ ਫੇਰ ਵਧਾਈ ਦੀ, ਖੁਸ਼ੀ ਦੀ, ਬਰਕਤ ਦੀ ਗੱਲ ਇਹ ਹੈ ਕਿ ਪਹਿਲੀ ਜ਼ਿੰਦਗੀ ਦੀ ਸਟੇਜ ਜਿੱਥੇ ਗੁਰੂ ਘਰ ਦੇ ਵਜ਼ੀਰਾਂ ਨੂੰ ਸੋਨੇ ਤੇ ਚਾਂਦੀ ਦੇ ਜਿਹੜੇ ਆਪ ਜੀ ਸੰਗਤਾਂ ਨੇ ਸਨਮਾਨ ਦਿੱਤੇ ਗੁਰੂ ਘਰ ਦੇ ਵਜ਼ੀਰਾਂ ਨੂੰ, ਇਹ ਸਮਝ ਲਓ ਵੱਡੇ ਮੈਡਲ ਹੀ ਆ। ਦਸਵੇਂ ਪਾਤਸ਼ਾਹ ਦਿੰਦੇ ਹੁੰਦੇ ਸੀ ਇੱਦਾਂ ਆਪਣੇ ਕਵੀਆਂ ਨੂੰ, ਰਾਗੀਆਂ ਢਾਡੀਆਂ ਨੂੰ, ਜਿੱਦਾਂ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਉਹ ਕਰਦੇ ਸਤਿਕਾਰ। ਇੱਕ ਉਪਰਾਲਾ ਹੀ ਹੁੰਦਾ, ਹੋਰ ਕੀ। ਆਪ ਜੀ ਬੇਅੰਤ ਸੰਗਤਾਂ ਬਾਹਰ ਤੁਹਾਡੇ ਕੋਲ ਕਿਹੜਾ ਕਮੀ ਕੋਈ, ਜਿਹੜਾ ਆਪਾਂ ਦੂਜੇ ਤੀਜੇ ਪਾਸੇ ਲਟਾਉਣੇ ਆ, ਉਹ ਚੁੱਕ ਕੇ ਗੁਰੂ ਘਰ ਲਿਆਓ ਦਸਵੰਧ ਤੇ ਰੱਬ ਦੇ ਪਿਆਰਿਆਂ ਨਾਲ ਜੁੜੋ। ਜਿੱਥੇ ਕੋਈ ਲੋੜ ਆ, ਬੱਚੇ ਸੰਥਿਆ ਕਰਦੇ, ਚੋਲਿਆਂ ਦੀ ਸੇਵਾ ਕਰਿਆ ਕਰੋ, ਉਹਨਾਂ ਦਾ ਰਾਸ਼ਨ ਪਾਣੀ ਦੀ ਸੇਵਾ, ਦਸਤਾਰਿਆਂ ਦੀ ਸੇਵਾ, ਪੜ੍ਹਾਈ ਦੀ ਖਰਚੇ, ਕਿਤਾਬਾਂ ਦੀ, ਕਿੰਨੇ ਕੰਮ ਕਰਨ ਵਾਲੇ ਕੌਮ ਦੇ। ਕਿੰਨੇ ਇਹੋ ਜਿਹੇ ਸਿੱਖ ਆਪਣੇ ਅੰਮ੍ਰਿਤਧਾਰੀ ਰਕਸ਼ਾ ਚਲਾਉਂਦੇ, ਛੱਤ ਚੋਂਦੀ ਪਈ, ਇਹ ਜ਼ਿੰਮੇਵਾਰੀਆਂ ਸਾਡੀਆਂ। ਮਹਾਰਾਜ ਕਹਿ ਕੇ ਗਏ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਵੀ ਮਹਾਰਾਜ ਸਾਹਿਬ ਜੀ ਨੂੰ ਰੱਬ ਨੇ ਦਿੱਤਾ, ਉਹ ਮੱਥਾ ਟੇਕਦੇ। ਤੇ ਇਹੋ ਜਿਹੇ ਮਹਾਂਪੁਰਖ ਸਾਧੂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਦਰਗਾਹ ਤੋਂ, ਉਹ ਸੰਗਤ ਤੋਂ ਸੇਵਾ ਫੜਨ, ਉਹ ਸੇਵਾ ਨੂੰ ਫਿਰ ਵੇਖਣ ਜਿੱਥੇ ਜਿੱਥੇ ਪਹਿਰਾ ਉੱਥੇ ਲਾ ਕੇ, ਇਹ ਸਾਡੇ ਗੁਰੂ ਦਾ ਬਿਰਦ ਹੈ। ਸਤਿਗੁਰੂ ਮਿਹਰ ਕਰਨ ਜੀ। ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਦਾਤਾ ਜੀ ਨੇ ਗੋਦੀ 'ਚ ਥਾਂ ਦਿੱਤੀ ਤੇ ਆਪ ਜੀ ਨੇ ਮਾਣ ਦਿੱਤਾ। ਅਗਲਾ ਸਮਾਂ ਸਟੇਜ ਸਕੱਤਰ ਸਾਹਿਬ ਦੱਸਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।